ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਣਾ ਪੇਜ ਸਕਰੀਨ ਤੇ ਚੱਲ ਰਿਹਾ ਹੈਗਾ, ਆਪਣੀ ਆਈਡੀਆ ਨੂੰ ਕਰ ਲਓ ਫੋਲੋ ਤੇ ਆਪਣੇ ਪੇਜ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਸਾਰੀਆਂ ਟਰੈਕਟਰ ਤੇ ਟਰਾਲੀਆਂ। ਗੱਲ ਕਰ ਲਈਏ 16 ਹੱਥ ਟਰਾਲੇ ਦੀ। 16 ਹੱਥ ਟਰਾਲਾ ਗਾ, 10 ਇੰਚੀ ਗਾਡਰ ਨੇ, 8 ਐਨਟੀ ਹੱਬਾਂ ਨੇ ਤੇ ਡਬਲ ਡਬਲ ਜੈਕ ਲੱਗਿਆ ਹੋਇਆ ਹੈਗਾ। 3 ਫੁੱਟ ਬੈੱਡ ਆ, ਲੇਜ਼ਰ ਕਟਿੰਗ ਵਾਲੇ ਡਿਜ਼ਾਈਨ ਪਾਏ ਹੋਏ ਨੇਗੇ। 2,90,000 ਡਿਮਾਂਡ ਆ, 2K ਦਾ ਪੇਂਟ ਹੈਗਾ ਤੇ ਪਿੰਡ ਹੈਗਾ ਗਾ ਏਰੀਆ ਗੁਰਦਾਸਪੁਰ, ਪਿੰਡ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਸਕਰੀਨ ਤੇ। ਇਸ ਤੋਂ ਬਾਅਦ ਚ ਗੱਲ ਕਰ ਲਈਏ ਸਵਰਾਜ 855। ਸਵਰਾਜ 855 FE 2022 model ਆ, ਕੋਕਾ ਪੀਸ ਟਰੈਕਟਰ, ਪੰਜਾਬ ਨੰਬਰ ਆ, ਪਹਿਲੇ ਨਾਂ ਤੇ ਆ, ਨਾਲ ਦੇ ਟਾਇਰ ਨੇ 95 ਪੈਸੇ ਟਾਇਰ ਨੇ, 3 ਸਪੀਡ ਆ ਟਰੈਕਟਰ ਤੇ ਫਾਈਬਰ ਹੁੱਡ ਲੱਗੀ ਹੋਈ ਹੈਗੀ ਤੇ ਮਿਊਜ਼ਿਕ ਸਿਸਟਮ ਨਾਲ ਦੇਣਾਗਾ ਤੇ ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਇੰਜਨ ਗੇਅਰ ਲਿਫਟ ਦਾ ਪੂਰਾ ਵਧੀਆ ਹੈਗਾ, ਸੈਲਫ ਸਟਾਰਟ ਆ, ਪੂਰਾ ਸ਼ੋਰੂਮ ਕੰਡੀਸ਼ਨ ਆ। ਮੁੱਲ ਹੈਗਾ 7,25,000, ਮੋਬਾਈਲ ਨੰਬਰ ਸਕਰੀਨ ਤੇ। ਇਦੋਂ ਬਾਅਦ 'ਚ ਗੱਲ ਕਰ ਲਈਏ ਇੱਕ ਹੋਰ 16 7 ਟਰਾਲੇ ਦੀ, 50% ਪੱਕੇ ਟਾਇਰ ਨੇ, 2022 ਮਾਡਲ ਆ, ਟਾਟਾ ਸੇਲ ਦਾ ਮਾਲ ਲੱਗਿਆ, ਬਿੱਡਾਂ ਨੂੰ ਪਾਈਪ ਲੱਗੀ ਆ ਤੇ 10 ਨਟੀ ਹੱਬਾਂ ਨੇ, 10 ਇੰਚੀ ਚਾਸੀ ਆ, ਰੇਲ ਦਾ ਹਿੱਸਾ। ਮੁੱਲ ਹੈਗਾ 3,45,000, ਮੋਬਾਈਲ ਨੰਬਰ ਸਕਰੀਨ ਤੇ। ਇਸ ਤੋਂ ਬਾਅਦ ਗੱਲ ਕਰ ਲਈਏ ਸੋਨਾਲੀਕਾ 60 ਸੁਪਰ, 2010 ਮਾਡਲ ਆ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, ਤੇਲ brake, double clutch, side gear ਆ, ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਇੰਜਨ ਗੇਅਰ ਲਿਫਟ ਦਾ ਪੂਰਾ ਵਧੀਆ ਹੈਗਾ, ਸੈਲਫ ਸਟਾਰਟ ਆ। ਮੁੱਲ ਹੈਗਾ 3,10,000, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਇਸ ਤੋਂ ਬਾਅਦ 'ਚ ਗੱਲ ਕਰ ਲਈਏ ਮਹਿੰਦਰਾ 475 DI ਦੀ, 1997 ਮਾਡਲ ਆ, ਨਵੇਂ ਟਾਇਰ ਨੇ, ਸਾਰਾ ਓਰੀਜਨਲ ਆ, ਰੇਟ ਹੈਗਾ 2 ਲੱਖ ਤੇ ਮੋਬਾਈਲ ਨੰਬਰ ਸਕਰੀਨ ਤੇ। ਤੇ ਬਈ ਆਪਣਾ ਆਹ ਪੇਜ ਉੱਤੇ ਸਕਰੀਨ ਤੇ ਚੱਲ ਰਿਹਾ ਹੈ, ਇਹਦੇ ਤੇ ਦਿੱਤੀ ਹੋਈ ਆਪਣੀ ਇੰਸਟਾਗ੍ਰਾਮ ਆਈਡੀ, ਫੇਸਬੁੱਕ ਆਈਡੀ ਤੇ ਆਪਣਾ YouTube channel. ਤੇ ਜਿਹੜਾ ਵੀਰ ਵੀ YouTube ਤੇ ਦੇਖ ਰਿਹਾ ਵੀਡੀਓ, ਆਪਣੇ WhatsApp number screen ਤੇ ਦਿੱਤਾ ਹੋਇਆ ਹੈਗਾ। ਜੇ ਕਿਸੇ ਵੀਰ ਨੇ ਐਡ ਲਵਾਉਣੀ ਹੋਵੇ, ਉਹ 5 ਤੋਂ 7 ਫੋਟੋਆਂ ਭੇਜ ਦੇਵੇ ਤੇ ਜੇ ਕਿਸੇ ਵੀਰ ਨੇ ਇੰਸਟਾਗ੍ਰਾਮ ਤੇ ਐਡ ਲਵਾਉਣੀ ਹੋਵੇ, ਉਹ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਗਾ ਤੇ।